ਧਰਤੀ ਹੈ ਸੁਖਰਾਜ।
ਅਮਰੀਕ ਦੋਨਾਂ ਟੀਮਾਂ ਨੂੰ ਇੱਕ ਇੱਕ ਰੀਪਲੇ ਮਿਲਣਾ ਜੀ, ਦੋਨੇ ਟੀਮਾਂ ਨੋਟ ਕਰਨ ਇੱਕ ਇੱਕ ਰੀਪਲੇ। ਅੱਜ ਦੇ ਦਿਨ ਦਾ ਫਾਈਨਲ, ਪਹਿਲੀ ਰੇਡ ਕਹਿੰਦੇ ਮੁੰਡਾ ਗੁਜਰਾਂ ਦਾ ਹੈ, ਸੈਦੇ ਕੇ ਰੋਹੇਲੇ ਦੇ ਕਬੱਡੀ ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ ਸ਼ੁਰੂ ਹੋ ਗਿਆ। ਲਓ ਸ਼ਹਿਜ਼ਾਦ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਬੂਟਾ ਅੰਦਾਰੇ ਵਾਲਾ, ਹੁਸ਼ਿਆਰਾ ਬੋਪਰ ਵਾਲਾ, ਖੁਸ਼ੀ ਦੁੱਗਾ ਵਾਲਾ, ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਲਓ ਖੁਸ਼ੀ ਤੇ ਸ਼ਾਜੀ, ਖੁਸ਼ੀ ਤੇ ਸ਼ਾਜੀ, ਅੱਜ ਦੇ ਦਿਨ ਦਾ ਫਾਈਨਲ। ਲਓ ਪੈਂਦੀ ਰੇਡ।
ਆਓ ਨੰਬਰ ਕਹਿੰਦੇ ਰੇਡਰ ਦਾ, ਉਹ ਦੁਨੀਆ ਖੁਸ਼ ਹੋ ਗਈ ਮੇਰੇ ਮਿੱਤਰੋ। ਇਹ ਕਹਿੰਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਉਹ ਵਿੱਚ ਫਾਈਨਲ ਖੇਡਿਆ ਜਾ ਰਿਹਾ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਦੁਨੀਆ ਦੇਖੂ ਮੇਰੇ ਮਿੱਤਰੋ। ਫਰਿਆਦ ਦੁਨੀਆ ਬਹੁਤ ਬਹੁਤ ਪਿਆਰ ਕਰਦੀ ਹੈ। ਗੁਰਵਿੰਦਰਾ ਸੈੱਟ ਕਰ ਲਾ, ਸਵਾਦ ਵੱਖਰਾ। ਅੱਜ ਫਿਰੋਜ਼ਪੁਰ ਦੇ ਵਿੱਚ ਭੰਗੜਾ ਪੈਂਦਾ, ਇਹਨੂੰ ਪੈਸੇ ਸੈੱਟ ਕਰ, ਆਵਾਜ਼ ਜਿੰਨੀ ਆ ਖੋਲ ਦੇ।
ਲਓ ਕਹਿੰਦੇ ਰਵੀ ਕਲਸੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਜਿਹੜੇ ਵੀਰਾਂ ਦੀ ਡਿਊਟੀ ਨਹੀਂ ਗਰਾਊਂਡ ਦੇ ਵਿੱਚ ਥੋੜਾ ਥੋੜਾ ਸਾਈਡ ਤੇ ਇੱਕ ਪਾਸੇ ਹੋ ਜਾਣਗੇ। ਲਓ ਕਲਸੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ ਸੈਦੇ ਕੇ ਰੋਹੇਲੇ ਦੇ ਵਿੱਚ, ਜਿਹੜੇ ਫਿਰੋਜ਼ਪੁਰ ਦੇ ਵਿੱਚ ਰੌਣਕਾਂ ਆਹ ਫਾਈਨਲ ਚੱਲਦਾ ਹੋਇਆ, ਬੂਟਾ ਤੇ ਰਵੀ, ਰਵੀ ਤੇ ਬੂਟਾ। ਔਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ ਬਿੱਕਾ ਛਾਤਰ ਵਾਲਾ, ਹੱਥਾਂ ਨੂੰ ਕਲੀ ਲਾਈ ਹੈ, ਪਰਮਾਤਮਾ ਨੂੰ ਯਾਦ ਕੀਤਾ। ਆਹ ਮੁੰਡੇ ਚਿੱਟੀਆਂ ਨਿੱਕਰਾਂ ਵਾਲੇ, ਇੱਕ ਪਾਸੇ ਫਰਿਆਦ ਲੱਗਾ ਹੋਇਆ, ਨਾਲ ਜੋਤ ਲੱਗਾ ਹੋਇਆ ਤੇ ਦੂਜੇ ਪਾਸੇ ਕਲਸੀਆਂ ਵਾਲਾ ਇੰਦਰਜੀਤ ਲੱਗਾ ਹੋਇਆ। ਚਾਰਾਂ ਦੀ ਘੁੰਮਦੀ ਚੇਨ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਲਓ ਪੈਂਦੀ ਰੇਡ, ਇਹਨੂੰ ਫਰਿਆਦ ਆਂਦੇ ਐ, ਇਹਨੂੰ ਜਿਸਮਾਨੀ ਚੁੰਬਕ ਵੀ ਆਂਦੇ ਐ। ਆਹ ਬੱਲੇ ਬੱਲੇ ਕਰਾ ਗਿਆ। ਲੈ ਵੀ ਮੀਕਾ ਫੌਜੀ ਆ ਗਿਆ।
ਆਓ ਫੌਜੀ ਆ ਗਿਆ। ਉਧਰ ਖੁਸ਼ੀ ਦੇ ਕਹਿੰਦੇ ਤਿੰਨ ਜੱਫਿਆਂ ਦੇ ਲਖਵਿੰਦਰ ਆਸਟ੍ਰੇਲੀਆ 2100 ਦੇਣਗੇ। ਲੋ ਫੌਜੀ ਰੇਡ ਪਾ ਰਿਹਾ। ਰਾਮਗੜ੍ਹ ਵਾਲੇ ਵੀ ਕਹਿੰਦੇ ਕਬੱਡੀ ਪੈ ਰਹੀ ਹੈ। ਚਾਰੇ ਕਹਿੰਦੇ ਪਿਆਰ ਵਰ ਤਿਆਰ ਨੇ। ਉਹ ਚਾਰਾਂ ਦੇ ਵਿੱਚੋਂ ਦੇਖਾਂਗੇ। ਉਹ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲ ਸੀ। ਓਏ ਘਰੋਂ ਘਰੀ ਤੋਰ ਤੇ ਸੁੱਚਾ ਪੇ ਮਲ ਸੀ। ਕਬੱਡੀ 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 ਕਬੱਡੀ
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਕਬੱਡੀ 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 ਕਬੱਡੀ।
ਆ ਇਹ ਕੀ ਬਾਤ ਹੈ।
ਓਏ
ਲੈ ਵੀ ਫਿਰੋਜ਼ਪੁਰੀਓ ਨਜ਼ਾਰਾ ਆ ਰਿਹਾ ਤੇ ਦੋਨਾਂ ਟੀਮਾਂ ਲਈ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਸੋਹੀ ਭਰਾ ਦੇ ਵੀ ਫਰਿਆਦ ਦੇ ਦੋ ਜਫੇ 5000 ਦੇ ਹੋਣਗੇ। ਲਓ ਅੱਜ ਦੇ ਦਿਨ ਦਾ ਫਾਈਨਲ, ਆਹ ਸਿਰੇ ਦਾ ਮੁਕਾਬਲਾ ਚੱਲਦਾ ਹੈ। ਰਕੇਸ਼ ਬੋਪਰੀਆ ਕਬੱਡੀ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਪੱਟਾਂ ਦੇ ਵੱਜਦੀਆਂ ਥਾਪੀਆਂ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਲਓ ਫਰਿਆਦ ਫੇਰ, ਆਓ ਫਰਿਆਦ ਫੇਰ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜੜਿਆ। ਲੈ ਵੀ ਮੀਕਿਆ
ਪਵਨ ਤੇ ਸ਼ਰਨ ਕਹਿੰਦੇ ਵੀ ਇੰਦਰਜੀਤ ਹਰ ਜੱਫੇ ਦੇ ਉੱਪਰ 2100 ਦਾ ਪਾ ਜਾਵੇਗਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਚਾਰੇ ਕਹਿੰਦੇ ਪਿਆਰ ਪਰ ਪਿਆਰ ਨੇ। ਓਏ ਗੱਲ ਕਰ ਲੈਣ ਦੋ ਕਬੱਡੀ ਦੀ। ਉਹ ਧੰਨਵਾਦ ਭਰਾਵਾਂ ਦਾ, ਇਹ ਲੱਖਾਂ ਲੱਗਾ। ਇਹ ਕਹਿੰਦੇ ਐਵੇਂ ਨਹੀਂ ਗੱਲਾਂ ਬੜੀਆਂ, ਉਹ ਦਿਲੋਂ ਦਵਾਵਾਂ ਨੇ ਭਰਾਵਾਂ ਦੇ ਲਈ। ਵਿੱਕਾ ਛਾਤਰ ਵਾਲਾ ਬੜੀ ਦੂਰ ਤੋਂ ਚੱਲ ਕੇ ਆਇਆ। ਉਹ ਕਿੱਥੇ ਹਰਿਆਣਾ, ਉਹ ਕਿੱਥੇ ਛਾਤਰ ਮੇਰੇ ਮਿੱਤਰੋ, ਕਿ ਪੈਂਦੇ ਦੂਰ ਪਿਛੋਰਾਂ ਦੇ ਉਹ ਬਾਗੇ ਖੜੀ ਰਾਹ ਪੁੱਛਦੀ।
ਰਾਹ ਪੁੱਛਦੀ ਲਾਹੌਰਾਂ ਦੇ, ਆਓ ਕਬੱਡੀ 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 ਕਬੱਡੀ। ਫਰਿਆਦ ਕੋਸ਼ਿਸ਼ ਕਰਦਾ ਪਰ ਬਿੱਕਾ ਛਾਤਰ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਅੱਜ ਦੇ ਦਿਨ ਦਾ ਫਾਈਨਲ ਚੱਲਦਾ ਆ, ਦੁਨੀਆ ਦੇ ਵੱਡੇ ਸਟਾਰ ਆਏ ਹੋਏ ਆ ਤੇ ਸ਼ਹੀਦਾਂ ਦੀ ਯਾਦ ਹੈ। ਆਓ ਸਾਹਮਣੇ ਕਹਿੰਦੇ ਸ਼ਾਜੀ ਉੱਡਣਾ ਸੱਪ ਕਬੱਡੀ ਦਾ।
ਆਓ ਉੱਡਣਾ ਸੱਪ ਕਬੱਡੀ ਪਾ ਰਿਹਾ। ਗਗਨ ਕਹਿੰਦਾ ਓ ਜੋ ਖੁਸ਼ੀ ਆਖੂ, ਓ ਜੋ ਖੁਸ਼ੀ ਆਖੂ, ਓ ਖੁਸ਼ੀਆਂ ਖੁਸ਼ੀਆਂ ਗੱਲ ਟਿਕਾਣੇ ਲੱਗੂ ਮੇਰੇ ਮਿੱਤਰੋ। ਗਗਨ ਹੁਣੀ ਵੀਰ ਨੇ ਕਹਿੰਦੇ 31,000 ਓ ਤੇਰੇ ਤੇ ਮਾਮਾ ਭਾਈ ਓਏ 31,000 31,000।
ਏ ਏ ਏ ਸ਼ਹਿਜ਼ਾਦ
ਮੁੰਡਿਆਂ ਨੇ 100 ਵਾਲਾ ਪਏ ਕੰਮ ਹੀ ਨਿਬੇੜਤਾ ਓਏ 31,000।
31,000 ਪਤਾ ਲੱਗਦਾ, ਲਾਉਣ ਵਾਲਿਆਂ ਨੂੰ ਵੀ ਸਵਾਦ ਆਉਂਦਾ ਤੇ ਜਿਹਨੂੰ ਮਿਲਣੇ ਉਹਨੂੰ ਵੀ ਪਤਾ ਲੱਗਣਾ ਆ। ਬੋਲਣ ਦੀ ਵੀ ਗੱਲ ਬਣ ਜਾਂਦੀ ਆ। ਲਓ ਰਕੇਸ਼,
ਆਓ ਬੋਲਣ ਦੀ ਵੀ ਗੱਲ ਬਣ ਜਾਂਦੀ ਐ। ਹੁਣ 100 ਵਾਲੇ 100 ਵਾਲੇ ਮੁੰਡੇ ਕਹਿੰਦੇ ਵੀ 100 ਵਾਲਾ ਕੰਮ ਖਤਮ, ਉਹ 31,000।
ਏ ਫਰਿਆਦ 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 ਜਿਸਮਾਨੀ ਚੁੰਬਕ ਤੇ ਰਕੇਸ਼। ਲਓ ਫਰਿਆਦ ਤੇ ਰਕੇਸ਼ ਦੇ ਦਰਮਿਆਨ, ਪਰ ਬੋਪਰੀਆ ਵੀ ਕਿੱਥੇ ਲੋਟ ਆਉਂਦਾ। ਆਹ ਨਵੀਂ ਨਕੋਰ ਜੀ ਉਮਰ ਦਾ ਮੁੰਡਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅਗਲੀ ਰੇਡ ਕਹਿੰਦੇ ਰਵੀ ਕਲਸੀ ਵਾਲਾ, ਤਿਆਰ ਬਰ ਤਿਆਰ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ,
ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ, ਉਹ ਕੁੰਡੀਆਂ ਦੇ ਸਿੰਗ ਫਸ ਗਏ ਅੱਜ ਨਿੱਤਰੂ ਬੜੇ ਨੇ ਖਾਣੀ। ਇਹ ਪਰ ਕਹਿੰਦੇ ਉਹ ਬੂਟਾ ਲਦਾਣੇ ਵਾਲਾ ਜਦੋਂ ਭੱਜਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ, ਜਦੋਂ ਭੱਜਿਆ ਪੰਜਾਬੀਆਂ ਦਾ ਬੁੱਝਕੂ।
ਚੱਕ ਦੂੰ ਮੈਂ। ਆਓ ਬੱਲੇ ਬੱਲੇ ਕਰਾ ਦਿਆ, ਬੂਟਾ ਵੀ ਸਿਰਾ ਲਾ ਗਿਆ। ਆਓ ਕਹਿੰਦੇ ਬਹਿ ਜਾ ਬਹਿ ਜਾ,
ਬਹਿ ਜਾ ਬਹਿ ਜਾ ਹੋਈ ਪਈ ਆ, ਇਹ ਤੇਰੇ ਜੱਟ ਨੇ ਕਰਾਈ ਹੋਈ ਆ, ਇਹ ਤੇਰੇ।
ਜੱਟ ਨੇ ਕਰਾਈ ਹੋਈ ਇਹਨੂੰ ਬੂਟਾ ਆਂਦੇ ਆ। ਬਾਈ ਬੂਟੇ ਦਾ ਜਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਅਗਲੀ ਰੇਡ ਬਿੱਕਾ ਛਾਤਰ ਵਾਲਾ ਆਓ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਲਲਤੋਂ ਵਾਲਿਆ ਕਿਹੜੇ ਪਾਸੇ ਹੈ, ਆ ਜਾ ਮੇਰਾ ਵੀਰ, ਰਲ ਮਿਲ ਕੇ ਸਾਂਝ ਪਾਵਾਂਗੇ। ਆਹ ਬਿੱਕੇ ਨੇ ਕਬੱਡੀ ਪਾਈ ਹੈ ਹੁਣ ਚਾਰਾਂ ਦੇ ਵਿੱਚੋਂ।
ਉਹ 1100 ਦੀ ਕੌਡੀ ਪੂਰਨ ਸਿੰਘ ਜੀ ਵੱਲੋਂ ਆਹ ਰੇਡ ਤੇ 1100 ਰੁਪਏ ਜਾਵੇਗਾ। ਇਹ ਫਿਰ ਕਹਿੰਦੇ ਚਾਰ ਚਾਰੇ ਪਿਆਰ ਨੇ ਕਮੇਟੀ ਵਾਲੇ ਮੁੰਡੇ ਕਹਿੰਦੇ 10,000 ਹੋਰ ਪਾ ਕੇ ਖੁਸ਼ੀ ਦੇ ਤਿੰਨ ਜੱਫੇ 41,000 ਦੇ।
ਉਹ 41,000 ਦੇ ਹੋਣਗੇ ਖੁਸ਼ੀ ਦੇ ਤਿੰਨ ਜੱਫੇ। ਉਹ ਆ ਗਿਆ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਮੇਰੇ ਮਿੱਤਰੋ, ਉਹ ਫਰਿਆਦ ਦਾ ਵੀਰ ਕਬੱਡੀ ਪਾ ਰਿਹਾ। ਜਾਫੀ ਚਾਰ ਤਿਆਰ ਨੇ। ਲੈ ਵੀ ਖੁਸ਼ੀ ਸਿਆ 41,000 ਹੋ। ਉਹ ਪਰ ਉਂਗਲ ਉਂਗਲ ਖੜੀ ਆ ਫਕੀਰ ਹੁਸੈਨ ਦੇ ਪੁੱਤਰ ਦੀ। ਅੰਕ ਕਹਿੰਦੇ ਕਲਸੀਆਂ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਆ ਹਨੀ ਚਾਹਲ ਦੇ ਸਹੁਰਿਆਂ ਤੋਂ ਟਰੈਕਟਰ ਜਿੱਤਿਆ।
ਆਓ ਕਹਿੰਦੇ ਟਰੈਕਟਰ ਦਾ ਜੇਤੂ ਹੈ ਹਨੀ ਚਾਲ, ਮਦਨੀਪੁਰ ਪਿੰਡ ਦੀ ਕਹਿੰਦੇ ਗੱਲ ਚੱਲਦੀ ਆ। ਓਏ ਆ ਕੌਣ ਕਿੱਥੇ ਚੜ ਚੱਲਿਆ?
ਇਹਨੂੰ ਪੁੱਛੋ ਯਾਰ, ਡਰਾ ਹੀ ਦਿੱਤਾ ਸੀਗਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਇਹ ਫਿਰ ਕਹਿੰਦੇ ਚਾਰੇ ਪਿਆਰ ਵਰ ਤਿਆਰ ਨੇ। ਨੰਬਰ ਕਹਿੰਦੇ
ਇਹ ਬੱਲੇ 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 ਬੱਲੇ, ਮੇਲਾ ਸੈਦੇ ਕੇ ਸੈਦੇ ਕੇ ਸੈਦੇ ਕੇ ਰਹੇਲਾ, ਨੱਚੋ ਨੱਚੋ ਨੱਚੋ।
ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ, ਜਿਵੇਂ ਆ ਆਇਆ।
ਹੋਲਡ ਹੈ ਜੀ, ਹੋਲਡ ਹੈ ਜੀ, ਪੁਆਇੰਟ ਹੋਲਡ ਹੈ। ਜੇ ਸਾਲ ਹੋਵੇ ਇੱਕ ਵਾਰੀ ਰੌਲਾ ਰੱਪਾ ਪਾ ਦੋ। ਵੱਡਾ ਗ੍ਰੈਂਡ ਫਿਨਾਲੇ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ। ਕਲਸੀਆਂ ਤੇ ਬੋਪਰ ਦੋ ਵੱਡੀਆਂ ਟੀਮਾਂ ਦਾ ਮੈਚ ਖੇਡਿਆ ਜਾ ਰਿਹਾ। ਬੈਸਟਾਂ ਨੂੰ ਮੋਟਰਸਾਈਕਲ ਮਿੱਠੂ ਕਦੋਂ, ਜਸ਼ਨ ਕਦੋਂ, ਭੋਲਾ ਹੀ ਅਸੇ ਉਹਨਾਂ ਵੱਲੋਂ ਦਿੱਤੇ ਜਾਣਗੇ।
ਗੱਲ ਲੱਗੂਗੀ ਟਿਕਾਣੇ, ਗੱਲ ਖੜ ਗਈ ਕਿੱਥੇ ਆ ਕੇ। ਉਧਰ ਕਹਿੰਦੇ ਲੋਕਾਂ ਨੇ YouTube ਦੀ ਵੀ ਚੀਕ ਮਰਾਈ ਹੋਈ ਹੈ, ਉਹਦੇ ਤੇ ਵੀ ਕਹਿੰਦੇ ਵੱਡੀ ਗਿਣਤੀ ਹੋ ਗਈ ਹੈ। ਉਹ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਲਾਈਵ ਦੇਖ ਰਹੇ ਆਪਣੇ ਘਰਾਂ ਦੇ ਵਿੱਚ ਬੈਠੇ, ਉਹਨਾਂ ਦੇ ਲਈ ਵੀ ਦੁਆਵਾਂ ਨੇ।
ਹਾਂ ਲੈ ਵੀ ਅਮਰੀਕ ਬਾਈ, ਇਧਰ ਕਦੋਂ ਵਾਲਾ ਹਰਮਨ ਕਹਿੰਦਾ ਵੀ ਖੁਸ਼ੀ ਦੇ ਤਿੰਨ ਜੱਫੇ 41 ਦੇ ਬੋਲੇ ਗਏ ਸੀ। ਸੋਈ ਬ੍ਰਦਰ ਵੱਲੋਂ 10 ਹੋਰ ਪਾ ਕੇ ਅੱਧਾ ਲੱਖ ਤੇ 1000।
ਗੱਲ ਕਹਿੰਦੇ ਅੱਧੇ ਲੱਖ ਤੋਂ ਟੱਪ ਗਈ ਹੈ ਮੇਰੇ ਮਿੱਤਰੋ। ਪਹਿਲਾਂ ਗਗਨ ਹੋਣੀ ਕਹਿੰਦੇ ਵੀ 31 ਸਾਡਾ, ਤੇ ਹੁਣ ਕਹਿੰਦੇ 20 ਹੋਰ ਬੋਲ ਦਿੱਤਾ। ਗੱਲ ਲੱਗੇਗੀ ਟਿਕਾਣੇ।
51,000 ਦਿੱਤਾ ਜਾਊ, ਪਰ ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਉਹ ਦੇਖਿਆ ਜਾਵੇਗਾ। ਵੱਡਾ ਗ੍ਰੈਂਡ ਫਿਨਾਲੇ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ।
ਸਤੀਸ਼ ਪਾਣੀ ਲੈ ਕੇ ਕਿੱਥੇ ਚੱਲਿਆ? ਅੱਛਾ, ਮੈਚ ਕਾਹਦਾ, ਸਰਪੰਚ ਦੀਆਂ ਵੋਟਾਂ ਵਾਲਾ ਕੰਮ ਹੀ ਹੋ ਜਾਂਦਾ। ਹੁਣ ਉਹ ਗੱਡੀ 'ਚੋਂ ਰਿਜ਼ਲਟ ਕੀ ਆਉਂਦਾ, ਮਿਹਰ ਕਰੇ ਪ੍ਰਮਾਤਮਾ। ਸੁਨੇਹੇ ਹੋਣ ਸੁੱਖ ਦੇ, ਆਪਾਂ ਤੇ ਕਹਿੰਦੇ ਵੀ ਸਾਰੇ ਜਿੱਤ ਕੇ ਜਾਣ, ਸਭ ਦੇ ਲਈ ਦੁਆਵਾਂ ਨੇ, ਕਿਉਂਕਿ ਮਿਹਨਤਾਂ ਕਰਕੇ ਅੱਗੇ ਆਏ ਹੈ। ਉਧਰ
365 ਤੇ 20,000 ਤੋਂ ਵੱਧ ਬੰਦਾ ਦੇਖ ਰਿਹਾ ਫਾਈਨਲ ਤੁਹਾਡੇ ਪਿੰਡ ਦਾ, ਉਹਨਾਂ ਲਈ ਵੀ ਤਾੜੀ ਮਾਰ ਦਿਓ।
20,000, ਨੀਅਰ ਅਬਾਊਟ 20,000।
ਨੀਅਰ ਅਬਾਊਟ ਨਹੀਂ, 20,000 ਪਲੱਸ ਹੋ ਗਿਆ ਮੀਕਿਆ।
ਪਲੱਸ ਹੋ ਗਿਆ। ਕੋਈ ਤਿੰਨ ਤਿੰਨ ਬੈਠੇ ਹੋਣੇ ਆ, ਕੋਈ ਚਾਰ ਚਾਰ ਬੈਠੇ ਹੋਣੇ ਆ। ਇਹ ਤਾਂ 20 ਥਾਲਾਂ ਤੇ ਖੁੱਲੀ ਆ ਵੈਬਸਾਈਟ। ਕੋਈ ਚਾਰ ਚਾਰ, ਕੋਈ ਪੰਜ ਪੰਜ, ਕੋਈ ਸਾਰਾ ਟੱਬਰ ਤੇ ਕੋਈ ਭੌਰ ਕੱਲਾ ਵੀ ਬੈਠਾ ਹੋਣਾ।
ਤੇ ਜੇ ਤਿੰਨੇ ਵੈਬਸਾਈਟਾਂ ਦਾ ਟੋਟਲ ਕਰ ਲਈਏ, 50,000 ਤੋਂ ਵੱਧ ਬੰਦਾ ਤੁਹਾਡੇ ਪਿੰਡ ਦਾ ਫਾਈਨਲ ਮੈਚ ਦੇਖ ਰਿਹਾ ਹੈ।
24, 23 ਤੇ 24 ਤਰੀਕ ਭੋਲਾ ਸੰਧੂ ਹਾਂਗਕਾਂਗ ਕਪੂਰੇ ਔਰ ਨਿਰਮਲ ਢੇਰੀ ਆਸਟ੍ਰੇਲੀਆ, ਉਹਨਾਂ ਦਾ ਕਬੱਡੀ ਕੱਪ ਖੇਡਿਆ ਜਾਊ। 25 ਤੇ 26 ਸਮਰਾਲੇ ਇਲਾਕੇ ਦਾ ਲੋਪੋ ਪਿੰਡ ਹੋਊ ਮੇਰੇ ਮਿੱਤਰੋ। ਗੁਰਦੀਪ ਮਿੱਠੂ ਮੰਗਟ, ਬਬਲੂ ਲੋਪੋ ਤੇ ਬਬਲਾ ਪ੍ਰਧਾਨ, ਉਹਨਾਂ ਦਾ ਕਬੱਡੀ ਕੱਪ ਹੋਊ। 31 ਤਰੀਕ ਭੁੱਟੇ ਦਾ ਕਬੱਡੀ ਕੱਪ, ਸਰਪੰਚ ਸੀਤਾ ਜਨਾਬ ਔਰ ਪ੍ਰਭਜੋਤ ਮੰਡ ਭੁੱਟਾ, ਗੈਰੀ ਮੰਡ ਭੁੱਟਾ ਤੇ ਗੋਗੀ ਮੰਡ ਆਸਟ੍ਰੇਲੀਆ, ਉਹਨਾਂ ਦਾ ਕਬੱਡੀ ਕੱਪ ਹੈ। 30 ਤਰੀਕ ਜਗਰਾਉਂ ਇਲਾਕੇ ਦੇ ਰਾਮਗੜ੍ਹ ਭੁੱਲਰ ਦੇ ਕਬੱਡੀ ਕੱਪ ਦੀ। ਵਾਹ ਜੀ ਵਾਹ। ਗੁਰਵੀਰ ਢਿੱਲੋਂ ਸਾਡਾ ਵੱਡਾ ਵੀਰ ਹੈ, ਹਰਮਨ ਕਹਿੰਦਾ ਵੀ ਬਹੁਤ ਮਿਹਨਤ ਕੀਤੀ ਹੈ ਵੀਰ ਨੇ ਅੱਜ ਦੇ ਕਬੱਡੀ ਕੱਪ ਨੂੰ ਸਫਲ ਕਰਨ ਲਈ, ਬਹੁਤ ਵੱਡੀ ਮਿਹਨਤ ਰਹੀ ਹੈ ਗੁਰਵੀਰ ਢਿੱਲੋਂ ਦੀ। ਸੇਠੀ ਢਿੱਲੋਂ ਦਾ ਵੀ ਧੰਨਵਾਦ ਹੈ, ਸੋਈ ਬ੍ਰਦਰ ਦਾ ਧੰਨਵਾਦ ਹੈ, ਸੋਨੂ ਨਿਊਜ਼ੀਲੈਂਡ ਦਾ ਧੰਨਵਾਦ ਹੈ, ਮਿੱਠੂ ਤੇ ਜਸ਼ਨ ਕਦੋਂ ਤੇ ਭੋਲੇ ਬਾਈ ਦਾ ਧੰਨਵਾਦ ਹੈ। ਵਾਹ ਜੀ ਵਾਹ। ਲੈ ਵੀ ਅਮਰੀਕ ਬਾਈ, ਕਬੱਡੀ 4K ਵਾਲੇ ਕਹਿੰਦੇ ਕਬੱਡੀ 4K ਤੇ ਵੀ 15,000 ਪਲੱਸ ਜਿਹੜੀ ਵਾਚਿੰਗ ਚੱਲ ਰਹੀ ਆ।
ਮਿੱਠੂ ਕੱਦੋ ਤੇ ਹਰਮਨ ਮੰਡ ਕਹਿੰਦੇ 5 ਲੱਖ ਤੋਂ ਉੱਤੇ ਦਾ ਯੋਗਦਾਨ ਹੈ ਮੁੰਡਿਆਂ ਦਾ, ਦਿਲੋਂ ਦੁਆਵਾਂ ਨੇ।
ਹਾਂ, ਹੂਟਰ ਵਾਲੇ ਮਾਈਕ ਦੀ ਆਵਾਜ਼ ਖੋਲ ਦਿਓ ਜੀ।
ਪਤਾ ਨਹੀਂ ਹੂਟਰ ਹੌਲੀ ਵੱਜਦਾ, ਪਤਾ ਨਹੀਂ ਆਪਾਂ ਉੱਚੀ ਬੋਲਦੇ ਆ, ਉਹਨੂੰ ਆ ਫੇਰ ਨਾ ਹੋਈ ਜਾਂਦਾ।
ਆ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਮੇਰੇ ਵੀਰੋ, ਆਹ ਕਹਿੰਦੇ ਕਬੱਡੀ ਦੁਆਬੇ ਵਾਲੇ ਦੀ, ਜਲੰਧਰ ਵਾਲੇ ਦੀ, ਤੇ ਦੂਜੇ ਪਾਸੇ ਦੁੱਗਾ ਵਾਲਾ ਪ੍ਰਿੰਸ ਬੂਟਾ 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 ਕਰਾ ਗਿਆ ਬੱਲੇ ਬੱਲੇ। ਉਹ ਤਾੜੀ ਮਾਰ ਦੋ, ਤਾੜੀ ਮਾਰ ਦਿਆ ਕਰੋ ਯਾਰ, ਤਾੜੀ ਮਾਰ ਦਿਆ ਕਰੋ।
ਇੱਕ ਵੀਰ ਪਵਨ ਹੋਣੀ ਸੀਗੇ, ਉਹਨਾਂ ਨੇ 2100 ਬੁਲਾਇਆ ਸੀ ਵੀਰ ਜੀ, ਪਵਨ ਹੋਣੀ ਵੀਰ ਨੇ, ਉਹ ਭਾਈ ਸਾਹਿਬ ਜ਼ਰੂਰ ਉਹ ਪੈਸੇ ਪੁੱਜਦੇ ਕਰ ਦੇਣਗੇ ਬਈ। ਪਵਨ ਦੇ ਨਾਮ ਤੋਂ ਸੀਗਾ ਇੰਦਰਜੀਤ ਦੇ ਲਈ। ਸੋਹਣੇ ਬਈ ਲੈ ਜਾਓ ਪਵਨ ਦੇ ਨਾਲ।
ਔਰ ਰਕੇਸ਼, ਰਕੇਸ਼ ਤੇ ਸਪਾਈਡਰਮੈਨ ਪੁਆਇੰਟ ਰੇਡਰ ਦੇ ਹਿੱਸੇ ਆ। ਅਗਲੀ ਕਬੱਡੀ ਇੰਦਰਜੀਤ ਤੇ ਵੀਰ ਦੀ।
ਲਖਵਿੰਦਰ ਆਸਟ੍ਰੇਲੀਆ ਕਹਿੰਦਾ ਵੀ 3100 ਕਰ ਦਿਓ ਤਿੰਨਾਂ ਜੱਫਿਆਂ ਦਾ। ਪਹਿਲਾਂ 51,000 ਆ ਮੋਨੂ ਬਾਈ।
ਆਹ 51,000 ਦੁੱਗ ਦੁੱਗ ਨੂੰ ਦਿੱਤਾ ਜਾਊ ਜੇ ਤਿੰਨ ਜੱਫੇ ਲੱਗੇ। ਆਹ ਰਵੀ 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 ਕਲਸੀਆਂ ਵਾਲਾ ਭੱਜ ਗਿਆ। ਅਗਲੀ ਕਬੱਡੀ ਪ੍ਰਵੀਨ ਆ ਗਿਆ ਵੱਡੇ ਵੀਰ।
ਆਓ ਸਾਹਮਣੇ ਕਹਿੰਦੇ ਪ੍ਰਵੀਨ ਕਬੱਡੀ ਪਾ ਰਿਹਾ ਹੈ ਦਮਨ ਤੇ ਬਰਾੜ ਵੱਲੋਂ ਕਹਿੰਦੇ ਰਕੇਸ਼ ਦੀ ਰੇਡਾਂ ਦੇ ਉੱਪਰ 2100 ਦਿੱਤਾ ਜਾਵੇਗਾ। ਉਧਰ ਕਹਿੰਦੇ ਸੋਨੂ ਮੰਡੋਣੀ ਵੀਰ ਬਲਕਰਨ ਸ਼ਾਜੀ ਦੇ ਪੈਸੇ ਭੁਗਦੇ ਕਰ ਦਈਏ। ਇਹ ਪਰ ਦੇਖੋ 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 ਦੇਖੋ, ਇਹ ਪਰ ਕਹਿੰਦੇ ਧਰਤੀ ਮੇਰੇ ਮਿੱਤਰੋ ਓਏ ਕਲਸੀਆਂ ਪਿੰਡ ਦੀ।
ਆਹ ਕਲਸੀਆਂ ਪਿੰਡ ਵਾਲਾ ਬੱਲੇ ਬੱਲੇ ਕਰਾ ਗਿਆ। ਲੈ ਵੀ ਅਮਰੀਕ, ਤੇਰੇ ਬੋਲ ਵੀ ਲਾਈਟਾਂ ਨੂੰ ਜਗਮਗ ਜਗਮਗ ਕਰੀ ਜਾਂਦੇ ਆ। ਅਮਰੀਕ ਦੇ ਬੋਲ ਵੀ ਜਗਮਗ ਜਗਮਗ ਕਰਾਈ ਜਾਂਦੇ ਆ। ਅਮਰੀਕ ਸਾਡੀ ਖੇਡ ਕਬੱਡੀ ਦੇ ਬੁਲਾਰਿਆਂ ਦਾ ਮੂਸੇ ਵਾਲਾ ਹੀ ਆ। ਜਿਹੜੀ ਗੱਲ ਜ਼ਬਾਨ ਚੋਂ ਨਿਕਲ ਗਈ ਉਹ ਹਿੱਟ ਹੀ ਆ, ਹਿੱਟ ਹੀ ਆ, ਹਿੱਟ ਹੀ ਆ।
ਆਓ ਦਿਲੋਂ ਦੁਆਵਾਂ ਸਭ ਦੇ ਲਈ ਹੈ। ਆਓ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜੋ ਜੋ ਪਿਆਰ ਕਰਦਾ, ਜੋ ਸਤਿਕਾਰ ਇਹ ਲੋਕਾਂ ਕਰਕੇ, ਭਰਾਵਾਂ ਕਰਕੇ, ਨਾਲ ਦਿਆਂ ਕਰਕੇ। ਪਰ ਯੋਗਦਾਨ ਹੁਣ ਪਤਾ ਲੱਗਿਆ ਵੀ ਲਲਤੋਂ ਵਾਲੇ ਦਾ ਵੀ ਕਹਿੰਦੇ ਬੜਾ ਵੱਡਾ ਰੋਲ ਸੀਗਾ, ਤਾਂ ਹੀ ਤੇ ਬੱਬੂ ਨੂੰ ਵਧਾਈਆਂ ਦੇ ਪਈਆਂ। ਪਰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਓਏ ਆਪਣੇ ਆਪਣਿਆਂ ਨਾਲ ਹੀ ਖੜਦੇ ਹੁੰਦੇ ਆ। ਹਰਮਨ
ਹਾਂ kabaddi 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 kabaddi. ਖੁਸ਼ੀ ਦੇ ਤਿੰਨ ਜੱਫੇ ਬਾਈ ਗਗਨ ਝੱਜ ਕਹਿੰਦਾ ਸੀ 31,000, ਫਿਰ 51,000 ਹੋ ਗਿਆ। ਹੁਣ ਹਰਮਨ ਕੰਦੋ ਕਹਿੰਦਾ ਵੀ 10,000 ਸਾਡੇ ਵੱਲੋਂ ਪਾ ਦਿਓ, 61,000।
61,000 ਸੇਠੀ ਹੋਣੀ, ਹਰਮਨ ਹੋਣੀ ਕਹਿੰਦੇ ਵੀ 61,000 ਹੋ ਗਿਆ। 31,000 ਪਹਿਲਾਂ ਬੋਲਿਆ ਗਿਆ, 31,000 ਬਾਅਦ ਚ ਕਰ ਦਿੱਤਾ ਗਿਆ। ਤਿੰਨ ਲੱਗਣਗੇ ਤੇ ਪਾ ਜਾਵੇਗਾ। ਪਰ ਇੱਧਰ ਕਹਿੰਦੇ ਬੂਟਾ ਨਦਾਣੇ ਵਾਲਾ, ਇਹ ਕਹਿੰਦੇ ਕਲਸੀਆਂ ਵਾਲੇ ਇੰਦਰਜੀਤ ਦਾ ਵੀਰ ਆ।
ਆ ਪਰ ਬੂਟਾ ਕਰਾ ਗਿਆ, ਬੂਟਾ ਬੂਟਾ ਕਰਾ ਗਿਆ, ਬੂਟਾ ਬੂਟਾ। ਜਿੱਦਾਂ ਸਾਗਰ ਦੀ ਬੋਟੀ ਬੋਟੀ ਹੋਈ ਪਈ ਆ, ਇਦਾਂ ਹੀ ਅੱਜ ਬੂਟਾ ਬੂਟਾ ਹੋਈ ਪਈ ਹੈ।
ਸਪਾਈਡਰਮੈਨ ਦੇ ਤਿੰਨ ਜੱਫਿਆਂ ਦੇ 1100 ਲਖਵਿੰਦਰ ਆਸਟ੍ਰੇਲੀਆ ਵੱਲੋਂ।
ਹਾਂ ਰਕੇਸ਼ ਬੋਪਰ ਵਾਲਾ, ਨਵੀਂ ਉਮਰ ਦਾ ਮੁੰਡਾ, ਆਓ ਜਥੇਦਾਰ ਧਿਆਨ ਸਿੰਘ ਮੰਨ ਦੇ ਕੱਪ ਤੇ ਫਾਈਨਲ ਮੈਚ ਖੇਡਿਆ ਜਾ ਰਿਹਾ ਵੀਰੋ। kabaddi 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 kabaddi. Kalsian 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 Kalsian. Motorcycle ਲੱਗਦਾ ਕਲਸੀਆਂ ਨੂੰ ਜਾਊ, ਮੋਟਰਸਾਈਕਲ ਲੱਗਦਾ ਕਲਸੀਆਂ ਨੂੰ ਜਾਊ। ਸ਼ਹਿਜ਼ਾਦ ਅਲੀ ਵੱਡੇ ਵੀਰ ਕਰ ਦਿਓ ਗੱਲ।
ਸ਼ਾਜੀ ਦੀ ਇਹ ਕਹਿੰਦੇ ਤਿੰਨ ਰੇਡਾਂ ਦੇ 11,000 ਮਨਪ੍ਰੀਤ ਨਾਸੀਰਾ, ਖਿਲਚੀ ਕੇਰ ਸਿੰਘ ਹਾਜੀ ਵਾਲਾ, ਉਹਨਾਂ ਵੱਲੋਂ ਸ਼ਾਜੀ ਦੀਆਂ ਤਿੰਨ ਰੇਡਾਂ ਪੂਰੀਆਂ ਪੈਣਗੀਆਂ ਤੇ 11,000 ਆ ਮੋਨੂ ਬਾਈ। ਹਰਮਨ ਲਾਵੇ ਫਿਕਰ ਹੁਣ, ਲਾਵੇ ਭਰਾ ਬਣਿਓ, ਉਹ ਫਿਕਰ ਕਰਨ। ਉਹ ਜਿਹੜੇ ਕਹਿੰਦੇ ਸੀ ਐਤਕੀ ਗੱਲ ਨਹੀਂ ਬਣਨੀ, ਉਹ ਲਲਤੋਂ ਵਾਲਿਆ ਆ ਜਾ,
ਆਹ ਗੱਲ ਤਾਂ ਸ਼ਹੀਦਾਂ ਦੀ ਕਿਰਪਾ ਨਾਲ ਬਣ ਗਈ ਐ, ਗੱਲ ਤਾਂ ਬਣ ਗਈ ਐ। ਖੋਸੇ ਕੋਟਲੇ ਵਾਲਿਆ, ਜਿੱਥੇ ਸ਼ਹੀਦਾਂ ਦਾ ਸ਼ਹੀਦੀ ਪਹਿਰਾ ਲੱਗ ਜਾਂਦਾ, ਉੱਥੇ ਤੇ ਰੱਬ ਵੀ ਮੋੜ ਨਹੀਂ ਪਾਉਂਦਾ। ਇਹ ਸ਼ਹੀਦਾਂ ਦਾ ਮੇਲਾ ਚੱਲਦਾ ਵੀਰੋ। ਹਾਏ ਦੇ ਲੈ ਵੀ ਬਲਕਰਨ, ਹੁਣ ਤੇ ਗੱਲਾਂ। ਮੈਚ ਸਮਾਪਤ ਹੈ, ਮੈਚ
ਮੈਚ ਸਮਾਪਤ ਹੈ।
ਸੁਖਰਾਈ ਵਸੇ ਹਰ ਬੱਗੀ ਵਸੇ ਬਹੁਤ ਵੱਡੇ ਸਹਿਯੋਗ ਨੇ ਅੱਜ ਦੇ ਮੇਲੇ ਦੇ ਲਈ, ਵੱਡੇ ਵੀਰਾਂ ਦਾ ਧੰਨਵਾਦ।
ਗੁਰਵਿੰਦਰ।
ਜੇ ਮੈਚ ਵਧੀਆ ਲੱਗੇ ਇੱਕ ਜਕਾਰਾ ਛੱਡਾਂਗੇ, ਜਕਾਰਾ ਲਾ ਦਿਓ ਜਾਂਦੇ ਜਾਂਦੇ। ਬੋਲੇ ਸੋ ਨਿਹਾਲ। ਉਧਰ ਲੁਧਿਆਣੇ ਤੋਂ ਦਮਨਵੀਰ ਹੋਣੀ, ਗੋਰੀ ਗਰਾਇਆ ਖਾਲਿਸਤਾਨੀ, ਔਰ ਸਾਡੇ ਸਾਰੇ ਵੀਰ ਲੁਧਿਆਣੇ ਵਾਲੇ ਲਾਈਵ ਜੁੜੇ ਹੋਏ ਆ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਆ। ਦੀਪ ਪਟਵਾਲ, ਸਾਰੇ ਵੀਰ ਲਾਈਵ ਜੁੜੇ ਹੋਏ ਆ, ਵੱਡੇ ਵੀਰਾਂ ਦਾ ਧੰਨਵਾਦ। ਹਰਮਨ ਮੰਡ ਕਦੋਂ, ਹਰਮਨ ਮੰਡ ਤੇ ਹਰਮਨ ਕਦੋਂ, ਇਹ ਦੋ ਵੀਰਾਂ ਦਾ ਵੀ ਧੰਨਵਾਦ ਹੈ। ਮਨਵੀਰ ਮੰਡ ਦਾ ਵੀ ਸਾਡੇ ਵੀਰ ਦਾ ਧੰਨਵਾਦ, ਬਲਕਰਨ ਮੰਡ ਦਾ, ਸਾਰੀ ਸੰਗਤ ਦਾ। ਬੋਲਦੇ ਹੋਏ ਇਸ ਜ਼ਬਾਨ ਦੇ ਵਿੱਚੋਂ ਕਿਸੇ ਵੀਰ ਦੀ ਆਨ ਜਾਂ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਨਿਕਲ ਗਿਆ ਹੋਵੇ ਤੇ ਬੱਚਾ ਸਮਝ ਕੇ ਮਾਫ ਕਰ ਦਿਓ। ਫਾਈਨਲ ਰਿਜ਼ਲਟ ਕਲਸੀਆਂ ਫਸਟ। ਅੱਜ ਦੇ ਦਿਨ ਦੇ ਬੈਸਟ ਰਹੇ ਰਕੇਸ਼ ਬੋਪਰ ਨੇ 7 ਕਬੱਡੀਆਂ ਪਾ ਕੇ 5 ਅੰਕ ਲਏ ਹੈ। ਰਕੇਸ਼ ਬੋਪਰ ਵਾਲਾ ਬੈਸਟ ਰੇਡਰ। ਬੈਸਟ ਜਾਫੀ ਇੰਦਰਜੀਤ ਤੇ ਫਰਿਆਦ ਚਿੱਟੀਆਂ ਨੀਕਰਾਂ ਵਾਲੇ ਜੁਆਇੰਟ ਤੌਰ ਤੇ ਦੋਨੇ ਜਣੇ ਮੋਟਰਸਾਈਕਲ ਜਿੱਤ ਗਏ ਆ। ਬੈਸਟ ਰੇਡਰ ਰਕੇਸ਼ ਬੋਪਰ ਔਰ ਬੈਸਟ ਜਾਫੀ ਚਿੱਟੀਆਂ ਨੀਕਰਾਂ ਵਾਲੇ ਇੰਦਰਜੀਤ ਕਲਸੀਆਂ ਤੇ ਫਰਿਆਦ ਅਲੀ ਸ਼ੱਕਰਪੁਰ। ਸਾਰੀ ਸੰਗਤ ਦਾ, ਸਮੁੱਚੇ ਸਾਦੇ ਕੇ ਰਹੇਲੇ ਪਿੰਡ ਦਾ ਵੱਡਾ ਧੰਨਵਾਦ ਹੈ। ਅੱਜ ਦੇ ਮੇਲੇ ਦੀ ਫਸਟ ਟੀਮ ਕਲਸੀਆਂ ਔਰ ਸੈਕੰਡ ਟੀਮ ਬੋਪਰ। ਵੱਡੇ ਵੀਰ ਬੱਬੂ ਕਲੇਰ ਦਾ ਬਹੁਤ ਵੱਡਾ ਧੰਨਵਾਦ ਔਰ ਬੱਬੂ ਕਲੇਰ ਨੂੰ ਫਿਰ ਤੋਂ ਵੱਡੀ ਮੁਬਾਰਕਬਾਦ। ਵੱਡੇ ਵੀਰ ਨੂੰ ਵਾਹਿਗੁਰੂ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਜੱਟਪੁਰੇ ਦੇ ਮਾਨ ਦਾ ਔਰ ਸਮੁੱਚੀ ਕਲਸੀਆਂ ਦੀ ਟੀਮ ਦਾ ਬਹੁਤ ਵੱਡਾ ਧੰਨਵਾਦ ਮੈਂ ਆਪਣੀ ਤਰਫੋਂ ਕਰਦਾ।
ਪਿਆਰੋ ਸਾਊਂਡ ਸਰਵਿਸ 1
ਨਹੀਂ, ਨਾਮ ਦਵਾ ਲਓ, ਨਾਮ ਦਵਾ ਲਓ।
ਪ੍ਰਾਈਜ਼ ਦਿੱਤੇ ਜਾ ਰਹੇ ਆ ਸਾਡੇ ਜਥੇਦਾਰ ਸਾਹਿਬ ਜੀਆਂ ਦੀ ਤਰਫੋਂ। ਬਹੁਤ ਵੱਡੀ ਮੁਬਾਰਕਬਾਦ ਜਥੇਦਾਰ ਧਿਆਨ ਸਿੰਘ ਜੀ ਮਾਨ ਸਾਹਿਬ ਜੀਆਂ ਨੂੰ ਹੈ, ਉਹਨਾਂ ਦੇ ਸਮੁੱਚੇ ਸਾਥੀ ਵੀਰਾਂ ਨੂੰ। ਫਸਟ ਟੀਮ Kalsian ਲੈ ਵੀ ਲਿਆ ਵੀਰਿਆ ਕੱਪ, ਪ੍ਰਾਈਜ਼ ਦਿੱਤਾ ਜਾਵੇਗਾ Kalsian ਦੀ ਟੀਮ ਨੂੰ।